ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ, ਫਾਰਮਿੰਗ ਵਿਦ ਅਮਨ ਚ ਤੁਹਾਡਾ ਸਵਾਗਤ ਹੈ। ਬਾਈ, ਪਿੱਛੇ ਜਿਹੇ ਮੈਂ ਵੀਡੀਓ ਪਾਈ ਸੀ ਇੱਕ ਤਵੀਆਂ ਦੀ ਬਾਹੀ ਨੂੰ ਲੈ ਕੇ, ਬਹੁਤ ਵੀਰਾਂ ਦੇ ਕਮੈਂਟ ਆਏ ਵੀ ਹਲਾਂ ਦੀ ਵਾਹੀ ਬਾਰੇ ਵੀ ਦੱਸੋ ਬਾਈ। ਤਾਂ ਹਲਾਂ ਦੀ ਵਾਹੀ ਤੋਂ ਪਹਿਲਾਂ ਇੱਕ ਸੈਟਿੰਗ ਦਿਖਾ ਦਿੰਦਾ ਤੁਹਾਨੂੰ ਮੈਂ ਟੀਲਰ ਦੀ। ਆਹ ਚੈੱਕ ਕਰੋ ਬਾਈ, ਇਹਦੇ ਵਿੱਚ ਆਪਣਾ ਤਿੰਨ ਹੋਲ ਹੁੰਦੇ ਆ ਇਹ, ਜਿਹੜੇ ਆਪਣਾ ਬਾਈ ਆਪਣੇ ਟਾਪ ਲਿੰਕ ਪਾਉਂਦੇ ਆ ਅਸੀਂ, ਤਾਂ ਹਮੇਸ਼ਾ ਟੀਲਰ ਬਾਈ ਵਿੱਚ ਵਾਲੀ ਹੋਲ 'ਚ ਪਾਉਣਾ ਆਪਾਂ, ਕਿਉਂਕਿ ਉਹਦੇ ਨਾਲ ਕੀ ਹੈ, ਆਪਣੇ ਜਿਹੜਾ ਇਹ ਸੈਂਸਰ ਲੱਗਿਆ ਹੋਇਆ ਲਿਫਟ ਦਾ, ਜਿਹੜਾ ਆਪਣਾ ਜੰਪ ਦਿੰਦਾ ਜਦੋਂ ਡੈਪਥ ਜ਼ਿਆਦਾ ਜਾਂਦੀ ਹੈ, ਟਰੈਕਟਰ ਦਬਦਾ, ਉਸ ਟਾਈਮ ਬਾਈ ਆਪਣਾ ਇਹ ਲਿਫਟ ਨੂੰ ਜੰਪ ਦੇ ਦਿੰਦਾ, ਤਾਂ ਸੈਂਟਰ ਵਾਲੇ 'ਚ ਉਹ ਜ਼ਿਆਦਾ ਵਧੀਆ ਸੈਂਸਿੰਗ ਕਰਦਾ। ਅਗਰ ਥੱਲੇ ਪਾਉਂਦੇ ਆ, ਉਹ ਬਾਈ ਐਮਬੀ ਪਲੋ ਵਾਸਤੇ ਹੈ। ਔਰ ਇੱਕ ਜਾਣਕਾਰੀ ਅੱਗੇ ਬਾਈ ਇਹ ਹੈ, ਜਦੋਂ ਵੀ ਆਪਾਂ ਟੀਲਰ ਦੀ ਬਾਹੀ ਕਰਨੀ ਹੈ ਤਾਂ ਇੱਕ ਚੀਜ਼ ਨੋਟ ਕਰਿਓ। ਟਰੈਕਟਰ ਸਟਾਰਟ ਕਰਕੇ ਮੈਂ ਤੁਹਾਨੂੰ ਦਿਖਾਉਣਾ ਬਾਈ। ਆਹ ਚੈੱਕ ਕਰੋ ਬਾਈ, ਟੀਲਰ ਜਦੋਂ ਲਿਫਟ ਚੱਕਦੇ ਆ ਤਾਂ ਮੂਹਰੇ ਵਾਲੇ ਫਾਲੇ ਜਿਹੜੇ ਹੈਗੇ ਆ, ਇਹ ਥੋੜ੍ਹੇ ਜਿਹੇ ਪਹਿਲਾਂ ਚੱਕ ਹੁੰਦੇ ਆ। ਇਹ ਇਸ ਹਿਸਾਬ ਨਾਲ ਚੱਕ ਹੁੰਦੇ ਆ, ਅਸੀਂ ਟਾਪ ਲਿੰਕ ਦੀ ਸੈਟਿੰਗ ਕੀਤੀ ਹੋਈ ਹੈ, ਇਹ ਥੋੜ੍ਹੀ ਜਿਹੀ ਵਧਾ ਕੇ ਰੱਖਣੀ ਹੈ। ਅਗਰ ਛੋਟੀ ਕਰੋਗੇ ਬਾਈ, ਅੱਗਿਓਂ ਕਰਾਲ ਹੋ ਜਾਣੇ ਆ। ਤੁਹਾਡਾ ਕਿੰਨਾ ਹੀ ਵੱਡਾ ਟਰੈਕਟਰ ਹੈ ਬਾਈ, ਅਗਰ ਫਾਲੇ ਕਰਾਲ ਹੋ ਗਏ, ਹਲਾਂ ਕਰਾਲ ਹੋ ਗਈਆਂ, ਤਾਂ ਵੀ ਟਰੈਕਟਰ ਦਬੂਗਾ ਹੀ ਦਬੂਗਾ, ਸਲਿੱਪ ਮਾਰੂਗਾ ਹੀ ਮਾਰੂਗਾ, ਔਰ ਪਿੱਛੇ ਬਾਹੀ ਦਾ ਵੀ ਸਵਾਦ ਨਹੀਂ ਆਉਣਾ। ਇਹ ਚੈੱਕ ਕਰੋ, ਫਰੰਟ ਵਾਲੇ ਜਿਹੜੇ ਫਾਲੇ ਆ ਥੋੜ੍ਹੇ ਜਿਹੇ ਪਹਿਲਾਂ ਚੱਕ ਹੁੰਦੇ ਆ। ਤਾਂ ਬਈ ਇਹ ਤਾਂ ਆ ਗਈ ਸੀਗੀ ਆਪਣੀ ਹਲਾਂ ਚਲਾਉਣ ਤੋਂ ਪਹਿਲਾਂ ਦੀ ਸੈਟਿੰਗ, ਤੇ ਹੁਣ ਦਿਖਾਉਂਦੇ ਆ ਬਾਅਦ ਚ। ਹਲਾਂ ਦਾ ਬਾਈ ਕੋਈ ਇਹੋ ਜਿਹਾ ਵੱਧ ਰੌਲਾ ਨਹੀਂ ਹੈਗਾ ਵੀ ਇਹ ਆਪਾਂ ਬਾਈ ਕੋਨੇ ਤੋਂ ਸਟਾਰਟ ਕਰਨੀ ਹੈ। ਔਰ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦਿਖਾਊਂਗਾ ਬਾਈ, ਪਹਿਲਾਂ ਅਸੀਂ ਇਹਦੇ ਖੇਤ, ਉਹੀ ਖੇਤ ਹੈ ਜਿਹਦੇ 'ਚ ਤਵੀਆਂ ਵਾਹੀਆਂ ਸੀਗੀ, ਪਹਿਲਾਂ ਤਵੀਆਂ ਇਸ ਲੋਟ ਵਾਹੀ ਸੀਗੀ, ਤਾਂ ਲਾਈਨਾਂ ਬਣੀਆਂ ਹੋਈਆਂ ਆਏ ਨੂੰ। ਹੁਣ ਜੇ ਦੇਖ ਸਕਦੇ ਹੋ, ਥੋੜ੍ਹੀ ਬਹੁਤੀ ਨਾਲੀ ਜਿਹੜੀ ਬਣੀ ਹੋਈ ਉੱਦਾਂ ਨੂੰ ਬਣੀ ਹੋਈ ਹੈ, ਤੇ ਥੱਲੇ ਫਿਰ ਪਰਤ ਉਸ ਹਿਸਾਬ ਨਾਲ ਬਣ ਜਾਂਦੀ ਹੈ। ਹੁਣ ਅਸੀਂ ਜਿਹੜੀ ਬਾਹੀ ਕਰਨੀ ਇੱਧਰ ਨੂੰ ਦੂਏ ਲੋਟ ਕਰਨੀ ਹੈ, ਤਾਂ ਬਾਈ ਟਰੈਕਟਰ ਅਸੀਂ ਪਾ ਲਿਆ ਆਪਣਾ ਹਾਈ ਦੇ ਪਹਿਲੇ ਗੇਅਰ 'ਚ। ਔਰ ਉਹ ਤੋਂ ਪਹਿਲਾਂ ਆਪਣਾ ਬਾਈ ਡਰਾਫਟ ਵਾਲੀ ਸੈਟਿੰਗ ਕਰ ਲਓ। ਇਹ ਬਾਈ ਦੋ ਲੀਵਰ ਜਿਹੜੇ ਹੁੰਦੇ ਆ ਸਾਈਡ ਵਾਲੇ, ਇੱਕ ਹੁੰਦਾ ਹੈ ਡਰਾਫਟ ਵਾਲਾ, ਇੱਕ ਆਪਣਾ ਬਾਈ ਨੋਰਮਲ ਕੰਟਰੋਲਰ ਹੁੰਦਾ ਹੈ। ਬਾਈ ਪਹਿਲਾਂ ਡਰਾਫਟ ਨੂੰ ਇੰਨੀ ਸੈਟਿੰਗ ਕਰ ਲਓ, ਥੋੜ੍ਹਾ ਜਿਹਾ ਚਲਾ ਕੇ ਪਤਾ ਲੱਗ ਜਾਊਗਾ ਵੀ ਟੇਲਰ ਆਪਣਾ ਕਿੰਨਾ ਕੁ ਡੂੰਘਾ ਜਾਂਦਾ ਹੈ। ਇਹਦਾ ਕੰਮ ਹੀ ਇਹੀ ਹੁੰਦਾ ਬਾਈ, ਇਹਨੇ ਅਗਰ ਇਹਨੂੰ ਅਸੀਂ ਸੈੱਟ ਕਰ ਲਿਆ ਤਾਂ ਜਦੋਂ ਵੀ ਮੋੜ ਤੇ ਜਾ ਕੇ ਆਪਾਂ ਟੀਲਰ ਚੱਕਦੇ ਆਂ, ਆਪਣੇ ਹਲਾਂ ਚੱਕਦੇ ਆਂ, ਤਾਂ ਬਾਈ ਉਹ ਜਦੋਂ ਦੁਬਾਰਾ ਰੱਖਣੀਆਂ ਹੁੰਦੀਆਂ ਤਾਂ ਕਈ ਵਾਰ ਉਹਦੀ ਡੂੰਘਾਈ ਜ਼ਿਆਦਾ ਛੱਡ ਹੋ ਜਾਂਦੀ ਹੈ। ਤਾਂ ਬਈ ਆਪਣਾ ਇਹ ਸੈਟਿੰਗ ਕਰਕੇ ਉਹ ਤੋਂ ਬਾਅਦ ਕੰਟਰੋਲ ਆ ਗਿਆ ਤੇ ਇਹਨੂੰ ਭਾਵੇਂ ਅਸੀਂ ਪੂਰਾ ਥੱਲੇ ਸੱਟ ਦਈਏ, ਇਹ ਲੀਵਰ ਜੇ ਇੱਥੇ ਸੈੱਟ ਕਰਤਾ ਸੀ ਤਾਂ ਹਲਾਂ ਨੇ ਆਪਣੀ ਨੇ ਉਹ ਤੋਂ ਜ਼ਿਆਦਾ ਡੂੰਘੇ ਜਾਣਾ ਹੀ ਨਹੀਂ ਜਿੱਥੇ ਅਸੀਂ ਇੱਕ ਵਾਰ ਸੈੱਟ ਕਰਤੀਆਂ।
ਤੇ ਦਿਖਾਉਂਦੇ ਆ ਬਾਈ ਤੁਹਾਨੂੰ। ਬਾਈ ਪਾ ਕੇ ਹਾਈ ਦੇ ਪਹਿਲੇ 'ਚ ਟਰੈਕਟਰ ਚਲਾਉਂਦਾ ਬਾਈ ਮੈਂ 1500 ਤੋਂ ਚੱਕਰਾਂ ਦੇ। ਇਹ ਚੈੱਕ ਕਰੋ ਬਾਈ, ਅੱਗਿਓਂ ਥੋੜਾ ਜਿਹਾ ਉੱਠਿਆ ਹੋਇਆ, ਫਿਰ ਵੀ ਆਪਣੇ ਫਾਲੇ ਜਿਹੜੇ ਬਰਾਬਰ ਜਿਹੇ ਲੱਗ ਰਹੇ ਆ ਕੋਈ। ਪਰ ਇਹਦੇ 'ਚ ਇੱਕ ਫਾਇਦਾ ਇਹ ਹੁੰਦਾ ਵੀ ਟਰੈਕਟਰ ਆਪਣਾ ਨਾ ਤਾਂ ਸਲਿੱਪਿੰਗ ਕਰਦਾ, ਨਾ ਟਰੈਕਟਰ ਆਪਣਾ ਦਬਦਾ। ਔਰ ਮੋੜ ਤੇ ਬਾਈ ਜਾ ਕੇ ਇਹਦੀ ਹਲਾਈ ਬਾਰੇ ਵੀ ਤੁਹਾਨੂੰ ਦੱਸਾਂਗੇ। ਇਹਦਾ ਬਾਈ ਹੈਰੋਂ ਵਾਲਾ ਚੱਕਰ ਨਹੀਂ ਹੈਗਾ ਵੀ ਇਹਨੇ ਖੇਤ ਉੱਚਾ ਨੀਵਾਂ ਨਹੀਂ ਕਰਨਾ, ਪਰ ਇੱਕ ਥਾਂ ਇਹ ਕੂਣੇ ਨੀਵੇਂ ਕਰ ਦਿੰਦਾ ਟਰੈਕਟਰ, ਉਹ ਦੱਸਦਾ ਮੈਂ ਕਿਵੇਂ। ਆਹ ਦੇਖਿਓ ਬਾਈ, ਜਦੋਂ ਅਸੀਂ ਬਾਰ-ਬਾਰ ਚੱਕ ਕੇ ਖੇਤ ਦੇ ਕੂਣੇ ਸਵਾਰਦੇ ਆ ਤਾਂ ਟੀਲਰ ਨੂੰ ਜਦੋਂ ਅਸੀਂ ਬਾਰ-ਬਾਰ ਰੱਖ ਕੇ ਫੇਰਦੇ ਆ ਤਾਂ ਇਹ ਮਿੱਟੀ ਖਿੱਚਦਾ ਬਾਈ। ਔਰ ਟੀਲਰ ਵੀ ਤੁਸੀਂ ਚੈੱਕ ਕਰੋ ਬਾਈ, ਜਿਹੜੀ ਮੈਂ ਸੈਟਿੰਗ ਦੱਸੀ ਹੋਈ ਸੀ ਪ੍ਰੋਪਰ ਲੱਗ ਰਿਹਾ ਧਰਤੀ 'ਚ, ਕੋਈ ਆਏ ਨਹੀਂ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ ਹੈਗੀ। ਹੁਣ ਦੇਖੋ ਬਾਈ, ਪਹਿਲਾ ਗੇੜਾ ਲਾ ਲਿਆ ਸੀ ਖੇਤ ਦੇ ਲਾਗੇ ਤੇ ਕੈਮਰਾਮੈਨ ਸਾਡਾ ਦੌੜ ਗਿਆ, ਮੰਮੀ ਆ ਗਈ, ਕਹਿੰਦਾ ਡਿਊਟੀ ਤੋਂ ਬਈ ਮੈਂ ਜਾਣਾ ਘਰੇ। ਤਾਂ ਬਾਈ ਜਿਹੜੀ ਅਸੀਂ ਇਹ ਹਲਾਈ ਪਾਣੀ ਹੈ ਬਾਈ, ਇਸ ਹਿਸਾਬ ਨਾਲ ਪਾਣੀ ਹੈ, ਆਪਣੇ ਟਰੈਕਟਰ ਦੀ ਸਪੀਡ ਵੀ ਦੇਖਣੀ ਹੈ ਵੀ ਟਰੈਕਟਰ ਸੌਖਾ ਮੁੜਦਾ ਨਹੀਂ ਮੁੜਦਾ। ਅਗਰ ਅਸੀਂ ਨੇੜੀ ਹਲਾਈ ਪਾ ਲੈਂਦੇ ਆ ਤਾਂ ਸਾਈਡ ਬ੍ਰੇਕ ਮਾਰ ਕੇ ਬਾਰ-ਬਾਰ ਟਰੈਕਟਰ ਮੋੜਨਾ ਪੈਂਦਾ, ਉਹ ਵੀ ਇੱਕ ਚੀਜ਼ ਗਲਤ ਹੋ ਜਾਂਦੀ ਹੈ। ਤਾਂ ਬਾਈ ਹਲਾਈ ਹਿਸਾਬ ਨਾਲ ਪਾਣੀ ਹੈ, ਇਹ ਚੀਜ਼ ਤੁਸੀਂ ਸਮਝ ਕੇ ਦੇਖ ਲਓ ਬਾਈ। ਮੈਂ ਫੋਨ ਹੱਥ 'ਚ ਲਿਆ ਹੋਇਆ ਔਰ ਲੀਵਰ ਥੱਲੇ ਛੱਡਿਆ ਹੋਇਆ, ਟੀਲਰ ਆਪਣੇ ਆਪ ਸੈਟਿੰਗ ਹੋ ਕੇ ਚੱਲ ਰਿਹਾ। ਇਹ ਬਾਈ ਅਸੀਂ ਚਾਰ ਕੁ ਗੇੜੇ ਛੱਡ ਕੇ ਹਲਾਈ ਪਾ ਲੈਣੀ ਹੈ ਇਹਦੀ, ਕਿਉਂਕਿ ਉੱਧਰ ਜਾ ਕੇ ਫਿਰ ਟਰੈਕਟਰ ਵੀ ਮੋੜਨਾ ਬਿਨਾਂ ਲਿਫਟ ਚੱਕੇ, ਤਾਂ ਉਸ ਚੀਜ਼ ਦਾ ਬਹੁਤ ਫਰਕ ਹੈ।
ਇਹਦੀ ਹਲਾਈ ਦਾ ਬਾਈ ਇਹ ਚੱਕਰ ਨਹੀਂ ਹੈਗਾ ਵੀ ਕੋਨੇ ਡੂੰਘੇ ਹੋਣਗੇ ਜਾਂ ਕੁਛ। ਕੋਨੇ ਵਾਲਾ ਮੈਂ ਤੁਹਾਨੂੰ ਦੱਸਤਾ ਕੀ ਚੱਕਰ ਹੈ। ਆਹ ਦੇਖੋ ਬਾਈ, ਮੈਂ ਕੋਈ ਲਿਫਟ ਤੇ ਹੱਥ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ। ਥੋੜਾ ਇਹ ਲੰਬੀ ਹਲਾਈ ਦਾ ਫਰਕ ਹੈ ਟਰੈਕਟਰ 'ਚ। ਜੇ ਨੇੜਾ ਮੋੜੂਗੇ ਫੇਰ ਬਾਈ ਆਪਾਂ ਨੂੰ ਸਾਈਡ ਬ੍ਰੇਕ ਵੀ ਦੱਬਣਾ ਪੈਣਾ, ਸਾਰਾ ਕੁਝ ਕਰਨਾ ਪੈਣਾ। ਔਰ ਦੇਖ ਸਕਦੇ ਹੋ ਬਾਈ, ਹਲਾਂ ਵੀ ਪੂਰੀ ਥੱਲੇ ਛੱਡੀਆਂ ਹੋਈਆਂ। ਕਈ ਵੀਰ ਹੁਣ ਕਹਿਣਗੇ ਬਾਈ ਇਹ ਤਾਂ ਛੋਟੀਆਂ ਹਲਾਂ ਹੈ। ਬਾਈ ਸਾਡਾ ਏਰੀਆ ਹੀ 11 ਹਲਾਂ ਜ਼ਿਆਦਾਤਰ, ਜਾਂ ਹੱਦ ਤੋਂ ਹੱਦ ਕਿਸੇ ਕੋਲ 13 ਹਲਾਂ ਹੋਣਗੀਆਂ, ਆਪਣੇ ਆਪਣੇ ਏਰੀਏ ਦਾ ਫਰਕ ਹੁੰਦਾ। ਤਾਂ ਇਹ ਕੋਈ ਗੱਲ ਨਹੀਂ ਹੁੰਦੀ ਵੀ ਹਲਾਂ ਛੋਟੀਆਂ ਵੱਡੀਆਂ। ਹੁਣ ਕਈ ਏਰੀਏ 'ਚ ਬਾਈ 22-22 ਫੁੱਟ ਦੇ ਟਰਾਲੇ ਆ, ਸਾਡੇ ਉਰੇ 14-7 ਦਾ ਟਰਾਲਾ। ਉਹ ਟਰੈਕਟਰ ਬਾਈ ਜਿਹੜਾ ਚੱਲ ਰਿਹਾ ਦੇਖ ਸਕਦੇ ਹੋ ਤੁਸੀਂ 1500 ਚੱਕਰਾਂ ਤੇ ਚੱਲ ਰਿਹਾ। ਔਰ ਦੇਖ ਸਕਦੇ ਹੋ ਬਾਈ ਬਿਨਾਂ ਸਾਈਡ ਬ੍ਰੇਕ ਮਾਰੇ ਆਪਣਾ ਟਰੈਕਟਰ ਮੁੜ ਰਿਹਾ, ਉਹ ਬਿਲਕੁਲ ਹੌਲਾ ਹੋ ਕੇ ਮੁੜਦਾ। ਬਾਈ ਥੋੜਾ ਜਿਹਾ ਮੈਂ ਕੱਟ ਲਾਉਣ ਲੱਗਿਆ, ਨਹੀਂ ਲੰਬੀ ਹੋ ਜਾਣੀ ਵੀਡੀਓ। ਅੱਗੇ ਮੋੜ ਤੇ ਜਾ ਕੇ ਦਿਖਾਊ ਤੁਹਾਨੂੰ ਕੀ ਚੱਕਰ ਬਣਦਾ। ਇਹਦੀ ਵੀ ਹਲਾਈ ਦਾ ਇੱਕ ਸੀਨ ਹੈ, ਇਹ ਵੀ ਕੋਰਨਰ ਤੇ ਇੱਕ ਟਿੱਕੀ ਜਿਹੀ ਛੱਡਦਾ, ਉਹਦਾ ਹੱਲ ਦੱਸੂਗਾ ਕੀ ਹੱਲ ਹੈ ਉਹਦਾ। ਉਹਦੇ ਨਾਲ ਬਾਈ ਫਿਰ ਇਹ ਟਿੱਕੀ ਵੀ ਛੱਡਦਾ। ਲੋ ਜੀ ਬਾਈ ਆ ਗਏ ਆਪਣੇ ਮੋੜ ਤੇ। ਇੱਕ ਜਿਹੜਾ ਉਹ ਕੋਨਾ ਛੱਡਿਆ ਹੋਇਆ ਬਾਈ ਦੇਖੋ, ਅਸੀਂ ਬਾਈ ਸ਼ੁਰੂ ਕੀਤੀ ਸੀ ਉੱਥੋਂ। ਇਹ ਤਾਂ ਜਦੋਂ ਅਸੀਂ ਬਾਈ ਇੱਧਰ ਨੂੰ ਜਦੋਂ ਕੋਨੇ ਸਮਾਰਨੇ, ਇਹ ਚੀਜ਼ ਤਾਂ ਇਹ ਕਵਰ ਹੋ ਜੂਗੀ, ਪਰ ਜਿਹੜੀ ਇੱਕ ਚੀਜ਼ ਇਹ ਉਹ ਵਿੱਚ 'ਚ ਵੀ ਬਣਦੀ ਹੈ, ਉਹ ਚੀਜ਼ ਦਾ ਹੱਲ ਮੈਂ ਤੁਹਾਨੂੰ ਦੱਸੂਗਾ ਵੀਡੀਓ 'ਚ ਕਿਵੇਂ ਉਹਦਾ ਹੱਲ ਕਰਨਾ। ਬਾਈ ਹੁਣ ਕਈ ਵੀਰ ਕਹਿਣਗੇ ਬਈ ਮੇਰਾ ਹੱਥ ਲਿਫਟ ਤੇ ਨਹੀਂ ਹੈਗਾ। ਬਾਈ ਮੈਂ ਬਹੁਤ ਟਾਈਮ ਤੋਂ ਬਾਈ ਕਰ ਰਿਹਾ, ਮੈਨੂੰ ਪੂਰਾ ਪਤਾ, ਮੇਰਾ ਟਰੈਕਟਰ ਦੀ ਮੈਂ ਆਵਾਜ਼ ਸੁਣ ਕੇ ਆਪਣਾ ਦੱਸ ਸਕਦਾ ਟਰੈਕਟਰ ਨੂੰ ਕਿਹੀ ਚੀਜ਼ ਦੀ ਲੋੜ ਹੈ। ਤਾਂ ਔਰ ਦੇਖ ਸਕਦੇ ਹੋ ਕੋਈ ਇਹ ਸਾਰਾ ਕਮਾਲ ਬਾਈ ਹੈਗਾ ਆਪਣਾ ਲਿਫਟ ਦੀ ਸੈਟਿੰਗ ਦਾ। ਜਿਹੜੀ ਮੈਂ ਲਿਫਟ ਦੀ ਸੈਟਿੰਗ ਕੀਤੀ ਸੀਗੀ, ਜਿਹੜਾ ਟਰੈਕਟਰ ਨਾਲ ਸੌਖਾ ਚੱਲ ਰਿਹਾ ਵੀ ਇਹ ਉਹਦਾ ਹੀ ਹੱਲ ਹੈ। ਨਹੀਂ ਕਈ ਵਾਰ ਹੁੰਦਾ ਆਪਣਾ ਡਰਾਫਟ ਲੀਵਰ ਜਿਹੜਾ ਹੁੰਦਾ, ਅਸੀਂ ਇਹਨੂੰ ਸੈੱਟ ਨਹੀਂ ਕਰਦੇ ਔਰ ਸਿੱਧਾ ਸ਼ਿਫਟ ਵਾਲੇ ਨਾਲ ਹੀ ਚੱਲਦੇ ਰਹਿੰਦੇ ਆ, ਤਾਂ ਉਹਦੇ ਨਾਲ ਥੋੜਾ ਜਿਹਾ ਫਰਕ ਪੈਂਦਾ, ਵਾਰ-ਵਾਰ ਆਪਣੀ ਜਿਹੜੀ ਡੂੰਘਾਈ ਹੈ ਫਿਰ ਇਹ ਚੇਂਜ ਕਰਦਾ ਰਹਿੰਦਾ। ਇਹਦੇ ਨਾਲ ਟੀਲਰ ਜਦੋਂ ਅਪ ਹੋਊਗਾ, ਮੰਨ ਲਓ ਕਿਤੇ ਲੋਡ ਪੈ ਗਿਆ, ਜਿਹੜਾ ਮੈਂ ਸੈਂਸਰ ਤੁਹਾਨੂੰ ਦੱਸਿਆ ਉਹ ਜੰਪ ਮਾਰ ਦਿੰਦਾ, ਔਰ ਜਿਹੜਾ ਡਰਾਫਟ ਲੀਵਰ ਸੈੱਟ ਕੀਤਾ ਹੋਇਆ ਉਹ ਬਾਈ ਡੂੰਘਾ ਉਹ ਨਹੀਂ ਜਾਣ ਦਿੰਦਾ। ਇਹਦਾ ਵੀ ਬਈ ਜਦੋਂ ਇੱਕ ਗੇੜਾ ਰਹਿ ਜਾਊਗਾ ਅਸੀਂ ਅਗਲੀ ਹਲਾਈ ਪਾਉਂਗੇ, ਉਹਦੇ ਨਾਲ ਜਿਹੜਾ ਆਪਣਾ ਟਿੱਕੀ ਦਾ ਕਵਰ ਹੋਣਾ ਉਹ ਹੋਣਾ।
ਆਹ ਚੈੱਕ ਕਰੋ ਬਾਈ, ਮੋੜ ਤੇ ਵੀ ਮੈਂ ਕੋਈ ਹੱਥ ਲਿਫਟ ਤੇ ਨਹੀਂ ਲਾਉਂਦਾ ਹੈਗਾ। ਇਹ ਥੋੜੀ ਜਿਹੀ ਬਾਈ ਹਲਾਈ ਥੋੜੀ ਨੇੜੀ ਚੂੜੀ ਹੋ ਗਈ ਵੀਡੀਓ ਦੇ ਚੱਕਰ 'ਚ, ਨਹੀਂ ਆਪਣਾ ਨਾ ਵੀ ਉਹਦੇ ਜਾਂਦਾ ਜਿਹੜਾ ਆਪਣਾ ਇੱਕ ਵੀਡੀਓ ਵਾਇਰਲ ਹੋਈ ਹੋਈ ਹੈ, ਗੱਜ ਵਰਗੇ ਓੜੇ ਸਿੱਧੇ ਕੱਢਦਾ ਮੁੰਡਾ। ਇਹ ਥੋੜਾ ਜਿਹਾ ਤੁਹਾਨੂੰ ਵੀਡੀਓ ਬਣਾਉਣ ਦੇ ਚੱਕਰ 'ਚ ਥੋੜਾ ਫਿਰ ਹੁੰਦਾ ਹੀ ਆ ਫਰਕ ਬਾਈ। ਇੱਕ ਟਾਈਮ ਤੇ ਇੱਕ ਚੀਜ਼ ਹੀ ਵਧੀਆ ਹੁੰਦੀ ਆ। ਇਹ ਸਭ ਤੁਹਾਡੇ ਜਿਹੜਾ ਪਿਆਰ ਤੁਸੀਂ ਦਿੱਤਾ ਬਾਈ, ਮੈਂ ਉਹ ਵੀਡੀਓ ਨੋਰਮਲ ਜੀ ਬਣਾਈ ਸੀਗੀ, ਕੋਈ ਸੀਗਾ ਨਹੀਂ ਮੈਨੂੰ ਵੀ ਲੋਕ ਉਹਨੂੰ ਨਾ ਪਿਆਰ ਕਰਨਗੇ, ਤਾਂ ਬਈ ਬਹੁਤ ਪਿਆਰ ਮਿਲਿਆ, ਤਾਂ ਕਰਕੇ ਤੁਹਾਡੇ ਕਮੈਂਟਾਂ ਕਰਕੇ ਮੈਂ ਅੱਜ ਹਲਾਂ ਦੀ ਵੀਡੀਓ ਲੱਗਿਆ ਪਾਣ। ਬਾਈ ਹੁਣ ਪਿੱਛੇ ਦੇਖ ਸਕਦੇ ਹੋ ਇੱਕ ਗੇੜਾ ਰਹਿ ਗਿਆ, ਹੁਣ ਅਸੀਂ ਅਗਲੀ ਹਲਾਈ ਪਾ ਲੈਣੀ ਹੈ। ਪਾ ਲਓ ਆਪਣੀ 2-3 ਗੇੜਿਆਂ ਦੀ ਪਾ ਲਓ, 3 ਗੇੜਿਆਂ ਦੀ ਪਾ ਲਓ। ਮੇਨ ਵੀ ਆਪਣਾ ਟਰੈਕਟਰ ਨਾ ਸਲੀਪਿੰਗ ਕਰੇ ਮੋੜ ਤੇ, ਸਾਨੂੰ ਬਾਰ-ਬਾਰ ਸਾਈਡ ਬ੍ਰੇਕ ਤੇ ਨਾ ਪੈਰ ਰੱਖਣਾ ਪਵੇ ਬਾਈ। ਲੋ ਬਾਈ, ਇੱਕ ਕੋਣਾ ਤਾਂ ਹੁਣ ਇਹ ਇੱਥੇ ਖਤਮ ਹੋ ਗਿਆ। ਦੇਖੋ ਆਹ ਜਿਹੜੀ ਉਰੇ ਟਿੱਕੀ ਬਣਨੀ ਸੀ ਇਹ ਤਾਂ ਹੋ ਗਈ ਉਰੇ ਖਤਮ। ਲੋ ਬਾਈ, ਹੁਣ ਇੱਕ ਮੇਨ ਚੀਜ਼ ਦੱਸਣੀ ਹੈ, ਰੇਸ ਜੀ ਥੋੜਾ ਘੱਟ ਕਰ ਲਈਏ। ਆਹ ਸਾਡੀ ਆਪਣਾ ਇੱਧਰ ਦੇਖ ਸਕਦੇ ਹੋ ਹਲਾਈਆਂ ਪੂਰੀਆਂ ਹੋ ਗਈਆਂ ਸੀ। ਅਸੀਂ ਜਿਹੜਾ ਉੱਪਰ ਨੂੰ ਗੇੜਾ ਮਾਰਿਆ ਸੀਗਾ ਉਹਦੇ ਇੱਕ ਚੀਜ਼ ਦਿਖਾਉਣਾ, ਜਿਹੜਾ ਹੁਣ ਅਸੀਂ ਗੇੜਾ ਦੇਣਾ ਬਾਈ ਉਰੇ ਨੂੰ ਦੇ ਦੇਣਾ। ਆਹ ਚੀਜ਼ ਦੇਖਿਓ, ਜਿਹੜਾ ਕੂਣਾ ਜਿਹਾ ਬਣਿਆ ਹੁੰਦਾ, ਆਹ ਚੀਜ਼ ਬਣੀ ਹੋਈ ਆ ਬਾਈ, ਦੇਖੋ ਥੱਲੇ। ਜਦੋਂ ਉੱਧਰ ਟਰੈਕਟਰ ਨੇ ਆਣਾ ਫਿਰ ਬਾਈ ਅਸੀਂ ਉੱਪਰਲੀ ਸਾਈਡ ਲੈਫਟ ਸਾਈਡ ਨੂੰ ਜਦੋਂ ਮੁੜਨਾ ਤਾਂ ਇਹ ਚੀਜ਼ ਆਪਣਾ ਟੀਲਰ ਜਿਹੜੀ ਕਵਰ ਨਹੀਂ ਕਰੂਗਾ, ਤਾਂ ਕਰਕੇ ਇਹ ਗੇੜਾ ਥੋੜਾ ਡੋਲ ਤੋਂ ਦੂਰ, ਕਿਉਂ ਉੱਧਰ ਦੇਖ ਸਕਦੇ ਹੋ ਪਹਿਲਾਂ ਹਲਾਈ ਪਾਣ ਕਰਕੇ ਇਹ ਚੀਜ਼ ਆਪਣੀ ਉੱਧਰ ਵਾਲੀ ਬਾਹੀ ਗਈ, ਇਹ ਚੀਜ਼ ਆਪਣੀ ਹੁਣ ਰਹਿੰਦੀ ਹੈ, ਹੁਣ ਇਹ ਇਸ ਗੇੜੇ 'ਚ ਕਵਰ ਹੋ ਜਾਣੀ ਹੈ ਤੇ ਇਸ ਗੇੜੇ ਤੋਂ ਸਿੱਧਾ ਟਰੈਕਟਰ ਸਾਡਾ ਆਪਣਾ ਉਸ ਖੁੰਝੇ 'ਚ ਜਾਊਗਾ, ਉਹ ਖੁੰਝਾ ਵੀ ਆਪਣਾ ਬਾਈ ਕਵਰ ਹੋ ਜਾਣਾ ਔਰ ਨਾਲ ਦੀ ਨਾਲ ਆਪਾਂ ਟਰੈਕਟਰ ਬਾਈ ਮੋੜ ਲੈਣਾ। ਆਹ ਦੇਖੋ ਬਾਈ, ਕੋਈ ਸਾਈਡ ਬ੍ਰੇਕ ਨਹੀਂ ਦੱਬੀ ਬਾਈ, ਕੋਈ ਕੁਛ ਨਹੀਂ ਦੱਬਿਆ। ਹੁਣ ਕਈ ਵੀਰ ਕਹਿਣਗੇ ਵੀ ਟਰੈਕਟਰ ਵੱਡਾ ਹੈ ਤਾਂ ਕਰਕੇ ਬਾਈ ਛੋਟੇ ਟਰੈਕਟਰ ਵਾਲਾ ਉਸ ਹਿਸਾਬ ਨਾਲ ਹਲਾਈ ਪਾ ਲਓ ਵੀ ਆਪਣਾ ਟਰੈਕਟਰ ਸੌਖਾ ਮੁੜੇ। ਇੱਕ ਤਾਂ ਜਦੋਂ ਟਰੈਕਟਰ ਦੀ ਕਟਾਈ ਜ਼ਿਆਦਾ ਕਰਦੇ ਆ ਤਾਂ ਅਗਲੇ ਟਾਇਰ ਜਿਹੜੇ ਹੁੰਦੇ ਆ ਉਹ ਵੀ ਰੋਕ ਲਾਉਂਦੇ ਆ, ਕਿਉਂ ਪਿਛਲੇ ਟਾਇਰ ਨੇ ਤਾਂ ਬਾਈ ਸਲਿੱਪ ਮਾਰਨੀ ਹੈ ਜਦੋਂ ਉਹਨੂੰ ਜ਼ਿਆਦਾ ਕਟਾਈ ਇੱਕਦਮ ਦੇ ਦੋਗੇ, ਔਰ ਪਿੱਛੇ ਆਪਣੇ ਹਲ ਵੀ ਪਾਏ ਹੋਏ ਆ, ਤਾਂ ਉਹ ਚੀਜ਼ ਬਾਈ ਉਹ ਵੀ ਦਿੱਕਤ ਕਰਦੀ ਹੈ ਥੋੜੀ ਜਿਹੀ।
ਬਾਈ ਜਿਹੜੀ ਅਸੀਂ ਪਹਿਲਾਂ ਹਲਾਈ ਪਾਈ ਹੋਈ ਹੈ, ਉਹਦੇ 'ਚ ਇੱਕ ਗੇੜੇ ਦੀ ਰਹਿ ਗਈ ਕਸਰ, ਉਹ ਵੀ ਹੁਣ ਤੁਹਾਨੂੰ ਇੱਧਰਲੇ ਪਾਸੇ ਦੀ ਵੀ ਟਿੱਕੀ ਜਿਹੜੀ ਰਹਿੰਦੀ ਹੈ ਉਹ ਵੀ ਕਵਰ ਕਰਕੇ ਦਿਖਾਵਾਂਗੇ। ਉਹ ਸਾਰਾ ਪਾਸਾ ਵਾਹਿਆ ਹੋਇਆ ਜਿਹੜਾ, ਹੁਣ ਇਹ ਉੱਧਰ ਵਾਲਾ ਇੱਕ ਗੇੜਾ ਦੇਣਾ, ਇਹ ਵੀ ਆਪਾਂ ਥੋੜਾ ਜਿਹਾ ਇੱਥੇ ਨੂੰ ਕਰਕੇ ਦੇ ਦੇਣਾ। ਦੇਖੋ ਕਿੰਨੀ ਦੂਰ ਹੈ। ਇਹ ਵਾਲਾ ਜਿਹੜਾ ਕੋਨਾ ਜਿਹਾ ਬਣਦਾ, ਇਹ ਇਹਦੇ ਨਾਲ ਪਿੱਛੇ ਦੇਖ ਸਕਦੇ ਹੋ ਤੁਸੀਂ ਖਤਮ ਹੋ ਗਿਆ, ਹੋ ਗਿਆ ਬਾਈ ਖਤਮ। ਔਰ ਆਪਣੀ ਦੂਜੀ ਹਲਾਈ ਵੀ ਆਪਣਾ ਇੱਥੇ ਨੂੰ ਹੀ ਪਾਣੀ ਸੀਗੀ ਆਪਾਂ, ਇਹ ਵੀ ਚੀਜ਼ ਕਵਰ ਹੋ ਗਈ। ਦੂਜੇ ਹਾਈ 'ਚ ਪਾਇਆ ਹੋਇਆ ਬਾਈ ਇਹ। ਜਦੋਂ ਖੇਤ ਪੱਧਰਾ ਹੋਵੇ ਬਾਈ, ਫਿਰ ਮੈਂ ਦੂਜੇ ਹਾਈ ਤੇ ਹੀ ਪਾਉਂਦਾ, ਕਿਉਂਕਿ ਆਪਣੇ ਵਾਲਾ ਜਿਹੜਾ ਟਰੈਕਟਰ ਹੈ ਥੋੜਾ ਸਲੋ ਚੱਕਰਾਂ 'ਚ ਹੈ। ਮੇਰੇ ਹਿਸਾਬ ਨਾਲ ਇਹਦੇ ਚੱਕਰ ਸਲੋ ਹੈ, ਕਿਉਂਕਿ ਮੈਂ ਪਹਿਲਾਂ ਬਾਈ 3600 ਨਾਲ ਵਾਹੀ ਕਰਦਾ ਸੀਗਾ, ਉਹ ਮੈਨੂੰ ਥੋੜਾ ਜ਼ਿਆਦਾ ਭੱਜਦਾ ਹੋਇਆ ਲੱਗਦਾ ਬਾਈ। ਦੂਜੇ 'ਚ ਹੁਣ ਇਹ ਜਿਹੜੀ ਹੈਰੋ ਦੀ ਖਾਲੀਆਂ ਜੀ ਬਣੀ ਹੋਈ, ਇਹਦੇ ਟਰੈਕਟਰ ਉਛਲਦਾ। I hope ਬਾਈ ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਣੀ ਸੀਗੀ ਉਹ ਮੈਂ ਤੁਹਾਨੂੰ ਦਿਖਾਤੀ। ਹਲਾਈ ਜਿਹੜੀ ਵੀਰਾਂ ਦੀ ਡਿਮਾਂਡ ਸੀਗੀ ਵੀ ਹਲਾਂ ਦੀ ਹਲਾਈ ਪਾ ਕੇ ਦਿਖਾਓ ਬਾਈ, ਇਹ ਜਿਹੜਾ ਮੈਥ ਹੈ ਥੋੜਾ ਜਿਹਾ ਇਹ ਹੈ ਇਹਦੇ 'ਚ, ਹੋਰ ਕੋਈ ਲੰਬੀ ਚੌੜੀ ਗੱਲ ਨਹੀਂ ਹੈ। ਕੂਣੇ ਮੈਂ ਦੱਸਤਾ, ਜਿਹੜੇ ਕੂਣੇ ਡੂੰਘੇ ਕਰਦਾ ਉਹ ਕਿਉਂ ਕਰਦਾ, ਅਗਰ ਬਾਰ-ਬਾਰ ਕੂਣੇ ਤੇ ਬਾਈ ਹਲਾਂ ਰੱਖ ਕੇ ਖਿੱਚੋਗੇ ਤਾਂ ਉਹ ਨਾਲ ਥੋੜੀ ਬਹੁਤੀ ਮਿੱਟੀ ਵੀ ਖਿੱਚੂਗਾ। ਤਾਂ ਕਰਕੇ ਬਾਈ ਇੱਕ ਇਹ ਚੀਜ਼ ਹੈ ਵੀ ਆਪਣਾ ਟਿੱਲਰਾਂ ਦੀ ਜਦੋਂ ਵੀ ਵਾਹੀ ਕਰਨੀ ਆਪਣਾ ਥੋੜਾ ਜਿਹਾ ਇਹ ਧਿਆਨ ਰੱਖਣਾ ਵੀ ਜਿਹੜੇ ਕੋਨੇ ਜੇ ਮੈਂ ਕੱਢੇ ਆ ਹੁਣ, ਬਾਕੀ ਕੋਨਿਆਂ ਤੇ ਇੱਕ ਪਾਸੇ ਤੁਸੀਂ ਦੂਜੇ ਪਾਸੇ ਨੂੰ ਰੱਖ ਕੇ ਮਾਰ ਦਿਓ, ਇੱਕ ਵਾਰੀ ਦੂਜੇ ਪਾਸੇ ਨੂੰ ਰੱਖ ਕੇ ਮਾਰ ਦਿਓ। ਹਲਾਂ ਤੁਸੀਂ ਦੇਖ ਸਕਦੇ ਹੋ ਬਾਈ ਡੂੰਘੀਆਂ ਹਲਾਂ ਲੱਗ ਰਹੀਆਂ। ਔਰ ਅੱਗੇ ਉਹ ਹਲਕਾ ਜਿਹਾ ਮੈਂ ਜਿਹੜਾ ਤੁਹਾਨੂੰ ਦੱਸਿਆ ਉਹ ਚੀਜ਼ ਜ਼ਰੂਰ ਰੱਖਿਓ ਬਾਈ, ਆਪਣਾ ਟਰੈਕਟਰ ਉਹਦੇ ਨਾਲ ਸੌਖਾ ਤੁਰਦਾ। ਮੈਂ ਦੂਜੇ ਹਾਈ 'ਚ ਵੀ ਟਰੈਕਟਰ ਉਠਾਇਆ, ਦੂਜੇ ਹਾਈ 'ਚ ਵੀ ਟਰੈਕਟਰ ਬਹੁਤ ਵਧੀਆ ਉੱਠ ਗਿਆ। ਵੀਡੀਓ ਵਧੀਆ ਲੱਗੀ ਬਾਈ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ। ਜਿੰਨਾ ਪਿਆਰ ਤੁਸੀਂ ਤਵੀਆਂ ਵਾਲੀ ਵੀਡੀਓ ਨੂੰ ਦਿੱਤਾ, ਉਹੀ ਪਿਆਰ ਇਸ ਵੀਡੀਓ ਨੂੰ ਦਓਗੇ। ਬਹੁਤ ਵਧੀਆ ਬਾਈ ਤੁਸੀਂ ਉਸ ਵੀਡੀਓ ਨੂੰ ਪਿਆਰ ਦਿੱਤਾ। ਸਤਿ ਸ੍ਰੀ ਅਕਾਲ ਬਾਈ।